ਮੈਨੂੰ ਵੀ ਲੈ ਜਾ, ਮੈਨੂੰ ਵੀ ਲੈ। ਪਾਪਾ ਪਾਪਾ ਡੈਡਾ ਡੀਕਦੀਆਂ ਕੁੜੀਆਂ, ਡੈਡਾ ਡੈਡਾ ਉੱਠ ਕੇ ਆ ਜਾ, ਡੈਡਾ ਡੈਡਾ ਉੱਠ ਪੈ, ਕੁੜੀਆਂ ਕੋ ਚੱਲ ਜਾ। ਡੈਡਾ ਡੈਡਾ ਉੱਠ ਪੈ, ਕੁੜੀਆਂ ਕੁੜੀਆਂ ਡੀਕਦੀਆਂ। ਡੈਡਾ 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 ਕਰਦੀਆਂ ਕੁੜੀਆਂ ਘਰ। ਮੈਨੂੰ ਵੀ ਲੈ ਜਾ, ਮੈਨੂੰ ਵੀ ਲੈ। ਪਾਪਾ ਪਾਪਾ ਡੈਡਾ ਡੀਕਦੀਆਂ ਕੁੜੀਆਂ, ਡੈਡਾ ਡੈਡਾ ਉੱਠ ਕੇ ਆ ਜਾ, ਡੈਡਾ ਡੈਡਾ ਉੱਠ ਪੈ, ਕੁੜੀਆਂ ਕੋ ਚੱਲ ਜਾ। ਡੈਡਾ ਡੈਡਾ ਉੱਠ ਪੈ, ਕੁੜੀਆਂ ਕੁੜੀਆਂ ਡੀਕਦੀਆਂ। ਡੈਡਾ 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 ਕਰਦੀਆਂ ਕੁੜੀਆਂ ਘਰ। ਮੈਨੂੰ ਵੀ ਲੈ ਜਾ, ਮੈਨੂੰ ਵੀ ਲੈ। ਪਾਪਾ ਪਾਪਾ ਡੈਡਾ ਡੀਕਦੀਆਂ ਕੁੜੀਆਂ, ਡੈਡਾ ਡੈਡਾ ਉੱਠ ਕੇ ਆ ਜਾ, ਡੈਡਾ ਡੈਡਾ ਉੱਠ ਪੈ, ਕੁੜੀਆਂ ਕੋ ਚੱਲ ਜਾ। ਡੈਡਾ ਡੈਡਾ ਉੱਠ ਪੈ, ਕੁੜੀਆਂ ਕੁੜੀਆਂ ਡੀਕਦੀਆਂ। ਡੈਡਾ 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 ਕਰਦੀਆਂ ਕੁੜੀਆਂ ਘਰ। ਮੈਨੂੰ ਵੀ ਲੈ ਜਾ, ਮੈਨੂੰ ਵੀ ਲੈ। ਪਾਪਾ ਪਾਪਾ ਡੈਡਾ ਡੀਕਦੀਆਂ ਕੁੜੀਆਂ, ਡੈਡਾ ਡੈਡਾ ਉੱਠ ਕੇ ਆ ਜਾ, ਡੈਡਾ ਡੈਡਾ ਉੱਠ ਪੈ, ਕੁੜੀਆਂ ਕੋ ਚੱਲ ਜਾ। ਡੈਡਾ ਡੈਡਾ ਉੱਠ ਪੈ, ਕੁੜੀਆਂ ਕੁੜੀਆਂ ਡੀਕਦੀਆਂ। ਡੈਡਾ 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 ਕਰਦੀਆਂ ਕੁੜੀਆਂ ਘਰ। ਮੈਨੂੰ ਵੀ ਲੈ ਜਾ, ਮੈਨੂੰ ਵੀ ਲੈ। ਪਾਪਾ ਪਾਪਾ ਡੈਡਾ ਡੀਕਦੀਆਂ ਕੁੜੀਆਂ, ਡੈਡਾ ਡੈਡਾ ਉੱਠ ਕੇ ਆ ਜਾ, ਡੈਡਾ ਡੈਡਾ ਉੱਠ ਪੈ, ਕੁੜੀਆਂ ਕੋ ਚੱਲ ਜਾ। ਡੈਡਾ ਡੈਡਾ ਉੱਠ ਪੈ, ਕੁੜੀਆਂ ਕੁੜੀਆਂ ਡੀਕਦੀਆਂ। ਡੈਡਾ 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 ਕਰਦੀਆਂ ਕੁੜੀਆਂ ਘਰ। ਮੈਨੂੰ ਵੀ ਲੈ ਜਾ, ਮੈਨੂੰ ਵੀ ਲੈ। ਪਾਪਾ ਪਾਪਾ ਡੈਡਾ ਡੀਕਦੀਆਂ ਕੁੜੀਆਂ, ਡੈਡਾ ਡੈਡਾ ਉੱਠ ਕੇ ਆ ਜਾ, ਡੈਡਾ ਡੈਡਾ ਉੱਠ ਪੈ, ਕੁੜੀਆਂ ਕੋ ਚੱਲ ਜਾ। ਡੈਡਾ ਡੈਡਾ ਉੱਠ ਪੈ, ਕੁੜੀਆਂ ਕੁੜੀਆਂ ਡੀਕਦੀਆਂ। ਡੈਡਾ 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 ਕਰਦੀਆਂ ਕੁੜੀਆਂ ਘਰ। ਮੈਨੂੰ ਵੀ ਲੈ ਜਾ, ਮੈਨੂੰ ਵੀ ਲੈ। ਪਾਪਾ ਪਾਪਾ ਡੈਡਾ ਡੀਕਦੀਆਂ ਕੁੜੀਆਂ, ਡੈਡਾ ਡੈਡਾ ਉੱਠ ਕੇ ਆ ਜਾ, ਡੈਡਾ ਡੈਡਾ ਉੱਠ ਪੈ, ਕੁੜੀਆਂ ਕੋ ਚੱਲ ਜਾ। ਡੈਡਾ ਡੈਡਾ ਉੱਠ ਪੈ, ਕੁੜੀਆਂ ਕੁੜੀਆਂ ਡੀਕਦੀਆਂ। ਡੈਡਾ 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 ਕਰਦੀਆਂ ਕੁੜੀਆਂ ਘਰ।
ਮੈਨੂੰ ਵੀ ਲੈ ਜਾ, ਮੈਨੂੰ ਵੀ ਲੈ। ਪਾਪਾ ਨੂੰ, ਪਾਪਾ ਅੰਮ੍ਰਿਤ ਨੂੰ ਕਹਿ ਡੈਡਾ ਡੀਕਦੀਆਂ ਕੁੜੀਆਂ, ਡੈਡਾ ਡੈਡਾ ਉੱਠ ਕੇ ਆ ਜਾ, ਡੈਡਾ ਡੈਡਾ ਉੱਠ ਪੈ, ਕੁੜੀਆਂ ਕੋਲ ਚੱਲ ਜਾ। ਡੈਡਾ ਡੈਡਾ ਉੱਠ ਪੈ, ਕੁੜੀਆਂ ਕੁੜੀਆਂ ਡੀਕਦੀਆਂ। ਡੈਡਾ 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 ਕਰਦੀਆਂ ਕੁੜੀਆਂ ਘਰ, ਕੁੜੀਆਂ ਘਰ ਡੈਡਾ।